ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਰੋਸਟਡ ਸ਼ੱਕਰਕੰਦੀ ਦੀ ਚਾਟ। ਇਹ ਚਾਟ ਜੀ ਬਿਲਕੁਲ ਆਪਾਂ ਜਿਸ ਤਰ੍ਹਾਂ ਦੀ ਮਾਰਕੀਟ ਵਿੱਚ ਜਾ ਕੇ ਖਾਂਦੇ ਆ, ਬਿਲਕੁਲ ਉਸੇ ਤਰੀਕੇ ਦੀ ਹੀ ਆਪਾਂ ਇਸ ਨੂੰ ਘਰ ਵਿੱਚ ਬਣਾ ਕੇ ਵੀ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਅੱਜ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਨੂੰ ਬਣਾਉਣ ਲਈ ਜੀ ਆਪਾਂ ਨੇ ਸ਼ੱਕਰਕੰਦੀ ਲਈ ਹੈ ਜੀ। ਆਪਾਂ ਨੇ ਇਸ ਨੂੰ ਆਪਾਂ ਨੇ ਜੀ ਮੋਟਾ ਇਸ ਕਰਕੇ ਲਿਆ ਹੈਗਾ ਕਿਉਂਕਿ ਆਪਾਂ ਇਸ ਨੂੰ ਰੋਸਟ ਕਰਨਾਗਾ। ਤੁਸੀਂ ਆਪਣੀ ਚੋਇਸ ਮੁਤਾਬਕ ਛੋਟੀ ਵੀ ਲੈ ਸਕਦੇ ਹੋ। ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਇਸ ਨੂੰ ਸਾਫ਼ ਕਰ ਲਿਆਗਾ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਹੁਣ ਆਪਾਂ ਜੀ ਇਸ ਦੇ ਬੀਜ ਤੋਂ ਕੱਟ ਲਵਾਂਗੇ। ਹੁਣ ਆਪਾਂ ਇਸ ਦੇ ਗੋਲ ਗੋਲ ਪੀਸ ਕਰ ਲਵਾਂਗੇ। ਇਸ ਨੂੰ ਆਪਾਂ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਪਤਲਾ ਕਟਿੰਗ ਕਰਨਾ ਜੀ। ਸਾਰੇ ਪੀਸ ਕੱਟ ਕੇ ਆਪਾਂ ਰੈਡੀ ਕਰ ਲਏ ਨੇ। ਦੇਖੋ ਜੀ, ਇਸ ਤਰੀਕੇ ਦਾ ਆਪਾਂ ਪੀਸ ਲੈਣਾਗਾ, ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਪਤਲਾ ਜੀ। ਹੁਣ ਆਪਾਂ ਜੀ ਇੱਕ ਆਇਰਨ ਦਾ ਤਵਾ ਲਿਆਗਾ, ਇਸ ਉੱਪਰ ਆਪਾਂ ਹਲਕਾ ਜਿਹਾ ਸਰੋਂ ਦਾ ਤੇਲ ਲਾਵਾਂਗੇ। ਗੈਸ ਜੀ ਆਪਾਂ ਲੋ ਰੱਖਾਂਗੇ, ਬਿਲਕੁਲ ਲੋ ਗੈਸ ਰੱਖਣਾ ਜੀ। ਹੁਣ ਆਪਾਂ ਇਸ ਉੱਪਰ ਸਾਰੇ ਪੀਸ ਰੱਖ ਦਵਾਂਗੇ। ਇਸ ਨੂੰ ਜੀ ਆਪਾਂ ਉੱਪਰੋਂ ਕਿਸੇ ਢੱਕਣ ਜਾਂ ਕਿਸੇ ਪਲੇਟ ਨਾਲ ਇਸ ਨੂੰ ਢੱਕ ਦਵਾਂਗੇ। ਪੰਜ ਛੇ ਮਿੰਟਾਂ ਦੇ ਵਿੱਚ ਜੀ ਆਪਣੀ ਸ਼ੱਕਰਕੰਦੀ ਰੋਸਟ ਹੋ ਜਾਵੇਗੀ। ਤਿੰਨ ਕੁ ਮਿੰਟਾਂ ਬਾਅਦ ਜੀ ਆਪਾਂ ਇਸ ਦੀ ਸਾਈਡ ਚੇਂਜ ਕਰਾਂਗੇ। ਦੇਖੋ, ਤਿੰਨ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦਾਂਗੇ। ਗੈਸ ਜੀ ਆਪਾਂ ਬਿਲਕੁਲ ਲੋ ਰੱਖਣਾਗਾ।
ਇਸ ਦੀ ਸਾਈਡ ਚੇਂਜ ਕਰਕੇ ਹੁਣ ਆਪਾਂ ਇਸ ਨੂੰ ਦੋ ਤਿੰਨ ਮਿੰਟਾਂ ਲਈ ਢੱਕ ਕੇ ਹੋਰ ਪਕਾਵਾਂਗੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਦੋ ਤਿੰਨ ਮਿੰਟ ਹੋ ਚੁੱਕੇ ਨੇ ਜੀ, ਹੁਣ ਆਪਾਂ ਇਸ ਨੂੰ ਫਿਰ ਚੈੱਕ ਕਰਾਂਗੇ। ਦੇਖੋ, ਇਹ ਬਣ ਕੇ ਰੈਡੀ ਆ। ਇੱਕ ਚਮਚ ਨਾਲ ਜੀ ਆਪਾਂ ਇਸ ਨੂੰ ਚੈੱਕ ਕਰਾਂਗੇ। ਦੇਖੋ, ਇਹ ਪੱਕ ਚੁੱਕੀ ਹੈ ਪੂਰੀ ਤਰ੍ਹਾਂ ਦੀ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਇਸ ਤਰੀਕੇ ਨਾਲ ਜੀ ਇਹ ਤਵੇ ਤੇ ਮਿੰਟਾਂ ਵਿੱਚ ਹੀ ਰੋਸਟ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਆਪਾਂ ਸਾਰੇ ਪੀਸਿਸ ਦੇ ਰੋਸਟ ਕਰ ਲਵਾਂਗੇ। ਇੱਕ ਵਾਰ ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਸ਼ੱਕਰਕੰਦੀ ਨੂੰ ਰੋਸਟ ਕਰਕੇ ਜ਼ਰੂਰ ਬਣਾ ਕੇ ਇਸ ਦੀ ਚਾਟ ਤਿਆਰ ਕਰਿਓ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਦੇਖੋ ਜੀ, ਸਾਰੇ ਪੀਸ ਆਪਣੇ ਪੱਕ ਕੇ ਰੈਡੀ ਹੋ ਚੁੱਕੇ ਨੇ। ਇੱਕ ਪੀਸ ਆਪਾਂ ਤੁਹਾਨੂੰ ਇਸ ਦਾ ਤੋੜ ਕੇ ਦਿਖਾ ਦਿੰਦੇ ਹਾਂ। ਦੇਖੋ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਇਹ। ਸਿਰਫ ਪੰਜ ਛੇ ਮਿੰਟਾਂ ਦੇ ਵਿੱਚ ਜੀ ਇਹ ਰੋਸਟ ਹੋ ਜਾਂਦੀ ਹੈ। ਇਸ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਬਿਲਕੁਲ ਵੀ। ਹੁਣ ਆਪਾਂ ਇਸ ਦੀ ਜੀ ਪਲੇਟਿੰਗ ਕਰਾਂਗੇ। ਦੇਖੋ, ਇਸ ਦੇ ਜੋ ਸਾਈਡ ਤੇ ਜੀ ਛਿਲਕਾ, ਇਸ ਨੂੰ ਤੁਸੀਂ ਉਤਾਰ ਕੇ ਵੀ ਖਾ ਸਕਦੇ ਹੋ ਜਾਂ ਇਸੇ ਤਰੀਕੇ ਨਾਲ ਜੀ ਆਪਾਂ ਚੰਗੀ ਤਰ੍ਹਾਂ ਇਸ ਨੂੰ ਧੋ ਲਿਆ ਗਿਆ, ਇਸ ਤਰੀਕੇ ਨਾਲ ਵੀ ਆਪਾਂ ਇਸ ਨੂੰ ਖਾ ਸਕਦੇ ਹਾਂ। ਹੁਣ ਆਪਾਂ ਇਸ ਦੀ ਇੱਕ ਚਾਟ ਵੀ ਤਿਆਰ ਕਰਾਂਗੇ। ਇਸ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਏ ਨੇ। ਇਸ ਉੱਪਰ ਆਪਾਂ ਬਰੀਕ ਕੱਟਿਆ ਹੋਇਆ ਟਮਾਟਰ ਤੇ ਪਿਆਜ਼ ਪਾਵਾਂਗੇ। ਥੋੜਾ ਜਿਹਾ ਆਪਾਂ ਬਰੀਕ ਭੁਜੀਆ ਪਾਵਾਂਗੇ ਜੀ ਨਮਕੀਨ। ਇਸ ਉੱਪਰ ਆਪਾਂ ਹਰੀ ਚਟਨੀ, ਲਾਲ ਚਟਨੀ ਨਾਲ ਇਸ ਨੂੰ ਸਜਾ ਦੇਵਾਂਗੇ। ਇਹ ਆਪਾਂ ਜੀ ਚਾਟ ਬਿਲਕੁਲ ਜਿਸ ਤਰੀਕੇ ਦੀ ਆਪਾਂ ਮਾਰਕੀਟ ਵਿੱਚ ਜਾ ਕੇ ਰੇਹੜੀ ਤੇ ਖਾਂਦੇ ਹਾਂ, ਬਿਲਕੁਲ ਉਸੇ ਤਰੀਕੇ ਦੀ ਹੀ ਆਪਾਂ ਚਾਟ ਜੀ ਆਪਾਂ ਦੇਖੋ ਬਣਾ ਕੇ ਤਿਆਰ ਕਰੀ ਆ। ਅਗਰ ਤੁਹਾਨੂੰ ਜੀ ਇਹ Roasted Shakarkandi ਦੀ ਚਾਟ ਬਣਾਉਣ ਦਾ ਤਰੀਕਾ ਮੇਰਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ।
ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈਆਂ ਜੀ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ Punjabi tasty food ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.